ਇਹ ਅਸੀਂ ਜਿਹੜਾ ਪ੍ਰੋਗਰਾਮ ਹੈ ਜੀ 0 ਤੋਂ ਲੈ ਕੇ 10 ਸਾਲ ਦੀ ਉਮਰ ਦੇ ਬੱਚੇ ਔਰ 10 ਤੋਂ 15 ਸਾਲ ਦੀ ਉਮਰ ਦੇ ਬੱਚੇ ਸਾਡੇ ਕੋਲੇ ਇੱਥੇ ਲਗਭਗ 15 ਦਿਨਾਂ ਤੋਂ ਅਸੀਂ ਕਲਾਸਾਂ ਬੱਚਿਆਂ ਦੀਆਂ ਜਿਹੜੀਆਂ ਲਾ ਰਹੇ ਆ 15 16 ਦਿਨ ਹੋ ਗਏ ਜੀ 15 16 ਦਿਨਾਂ ਦੀਆਂ ਕਲਾਸਾਂ ਤੋਂ ਬਾਅਦ ਅਸੀਂ ਜਿਹੜਾ ਬੱਚਿਆਂ ਦੇ ਇਤਿਹਾਸ ਵਿੱਚੋਂ ਕੁਝ ਸਵਾਲ ਪਾਏ ਸੀ ਰਿਟਰਨ ਦੇ ਵਿੱਚ ਲਿਖਤੀ ਤੌਰ ਤੇ ਬੱਚਿਆਂ ਨੇ ਪੇਪਰ ਦਿੱਤਾ ਜਿਹਦੇ ਵਿੱਚ 10 ਗੁਰੂਆਂ ਦੇ ਨਾਮ ਵੀ ਆ ਗਏ ਮੂਲ ਮੰਤਰ ਕੀ ਹੈ ਮੂਲ ਮੰਤਰ ਪੂਰਾ ਲਿਖੋ ਵੀ ਆ ਗਿਆ ਔਰ ਚਾਰ ਸਹਿਬਜ਼ਾਦਿਆਂ ਦੇ ਨਾਮ ਪੰਜ ਪਿਆਰਿਆਂ ਦੇ ਨਾਮ ਪੰਜ ਪਿਕਾਰਾਂ ਦੇ ਨਾਮ ਔਰ ਹੋਰ ਵੀ ਇਤਿਹਾਸ ਵਿੱਚੋਂ ਜਿਹੜੇ ਚਾਰ ਗੁਰੂ ਸਹਿਬਾਨਾਂ ਦੇ ਤੱਕ ਅਸੀਂ ਬੱਚਿਆਂ ਨੂੰ ਸਵਾਲ ਪਾਏ ਆ ਜਿਨ੍ਹਾਂ ਦੇ ਵਿੱਚ ਅੱਜ ਬੱਚੇ ਜਿਹੜੇ ਪਹਿਲੇ ਦੂਜੇ ਤੀਜੇ ਸਥਾਨ ਤੇ ਆਏ ਆ ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨਿਤ ਕੀਤਾ ਹੈ ਤੇ ਆਪ ਇੱਥੇ ਆਇਓ ਸਾਜੀ ਦੇ ਰੂਪੂ ਰੂ ਜਿਹੜਾ ਪ੍ਰੋਗਰਾਮ ਹੋਇਆ ਕੀ ਕੀ ਸਮਾਰੋਹ ਕੀਤਾ ਗਿਆ ਬੱਚਿਆਂ ਨੂੰ ਬੱਚਿਆਂ ਉਹ ਜੀ ਇੱਕ ਤਾਂ ਪ੍ਰੇਮ ਭੇਟ ਹੈ ਜਿਹੜੀ ਕਿਉਂਕਿ ਪਹਿਲਾਂ ਸੋਚਿਆ ਸੀ ਬੱਚਿਆਂ ਨੂੰ ਸਕੂਲ ਬੈਗ ਦੇ ਦਈਏ ਕਿਉਂਕਿ ਹੁਣ ਕਲਾਸਾਂ ਲੱਗਦੀਆਂ ਸਾਰਿਆਂ ਬੱਚਿਆਂ ਕੋਲੇ ਹੈਗੀਆਂ ਸੋ ਅਸੀਂ ਕੁਝ ਇੱਕ ਮਾਇਆ ਤੇ ਨਾਲ ਅਸੀਂ ਬੱਚਿਆਂ ਨੂੰ ਜਿਹੜਾ ਸਨਮਾਨ ਚਿੰਨ ਦੇ ਰਹੇ ਆ ਤੇ ਨਾਲ ਬੱਚਿਆਂ ਨੂੰ ਮੈਡਲ ਸਾਰੇ ਬੱਚਿਆਂ ਨੂੰ ਪਾਏ ਕਿੰਨੇ ਬੱਚੇ ਆ ਰਹੇ ਸੀ ਤੁਹਾਡੇ ਇਹ ਟੋਟਲ ਜਿਹੜੇ ਹੈਗੇ ਆ 28 ਬੱਚੇ ਆ ਜੀ 28 ਬੱਚੇ ਆ ਕੁਛ ਬੱਚੇ ਵੈਸੇ ਵੱਧ ਵੀ ਆ ਕੁਛ ਆ ਜਾਂਦੇ ਆ ਕੁਛ ਛੋਟੇ ਬੱਚੇ ਆ ਕੁਛ ਰਹਿ ਪੈਂਦੇ ਆ ਹਮਰੀ ਕਿਹੜੇ ਕਿਹੜੇ ਧਰਮਾਂ ਦੇ ਬੱਚੇ ਆ ਇਹਨਾਂ ਦੇ ਕੋਈ ਕੋਈ ਨਾ ਕੋਈ ਕਿਸੇ ਰਸਤਾ ਕੋਈ ਨਹੀਂ ਧਰਮ ਵੇਖੋ ਸਾਨੂੰ ਮਤਲਬ ਸਾਡਾ ਸਿੱਖ ਧਰਮ ਸੇਹ ਦਿੰਦਾ ਵੀ ਮਾਨਸਕੀ ਜਾਤ ਸਭੇ ਇੱਕ ਪਹਿਚਾਣ ਨੂੰ ਅਸੀਂ ਤੇ ਸਾਰਿਆਂ ਬੱਚਿਆਂ ਨੂੰ ਸਤਕਾਰ ਦਿੰਨੇ ਆ ਸਾਰੇ ਬੱਚੇ ਆ ਕੋਈ ਜਾਤ ਪਾਤ ਦਾ ਵਿਤਕਰਾ ਗੁਰੂ ਨਾਨਕ ਸਾਹਿਬ ਨੇ ਜੀ ਖਤਮ ਕੀਤਾ ਤੇ ਸਾਰੇ ਬੱਚੇ ਸਾਰਿਆਂ ਨੂੰ ਪਿਆਰ ਨਾਲ ਅਸੀਂ ਇੱਥੇ ਪੜਾਇਆ ਸਾਰਿਆਂ ਨੂੰ ਸਤਿਕਾਰ ਦਿੱਤਾ ਜੀ ਤੇ ਆਉਣ ਵਾਲੇ ਸਮੇਂ ਵਿੱਚ ਵੱਡੇ ਪ੍ਰਾਲੇ ਕਰਾਂਗੇ ਇਹ ਕਦੋਂ ਇਹ ਪ੍ਰਾਲੇਸ਼ਨ ਕੀਤਾ ਇਹ ਜਿਹੜਾ ਬਸ 15 16 ਦੇ ਨਹੀਂ ਹੋਇਆ ਜੀ ਤੇ 15 16 ਦੇ ਨਾਲ ਬਾਅਦ ਹੀ ਅਸੀਂ ਇੱਕ ਬੱਚਿਆਂ ਦੇ ਉਤਸ਼ਾਹ ਲਈ ਪੇਪਰ ਲਿਆ ਸੀਗਾ ਜਿਹਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਜੈ ਨਹੀਂ ਹਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਕਰਾਂਗੇ ਜੀ ਵੱਡੀਆਂ ਪਟਾਵਾਂ ਬੱਚਿਆਂ ਨੂੰ ਦੇਵਾਂਗੇ ਵੱਡੇ ਸਨਮਾਨ ਦੇਣ ਦੇਵਾਂਗੇ ਔਰ ਵੱਡੀ ਜਿੱਤ ਨਾਲ ਬੱਚੇ ਜਿਹੜੇ ਸਿੱਖੀ ਵੀ ਰੱਖਣਗੇ ਔਰ ਸਿੱਖ ਇਤਿਹਾਸ ਤੋਂ ਜਾਣੂ ਵੀ ਹੋਣਗੇ ਕਿਉਂਕਿ ਬੱਚਿਆਂ ਨੂੰ ਜੋੜਨ ਦਾ ਇੱਕ ਪ੍ਰੋਬਲਮ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਹੀ ਪ੍ਰੋਗਰਾਮ ਕੀਤਾ ਜਾਵੇ। ਇਹ ਪ੍ਰਾਲਾ ਜਿਹੜਾ ਜੀ ਆ ਸ਼ੈੱਡ ਪਾਇਆ ਸੀ ਬਾਹਰ ਇਹ ਬੱਚਿਆਂ ਲਈ ਪਾਇਆ ਸੀ ਵੀ ਇੱਥੇ ਬੱਚੇ ਆਇਆ ਕਰਨਗੇ ਸੋ ਸਾਨੂੰ ਜਿਵੇਂ ਅਸੀਂ ਬੇਟੀਆਂ ਦੇ ਵਿਆਹ ਕਰਦੇ ਆ ਤੇ ਨਾਲ ਨਾਲ ਵਿਚਾਰ ਆਇਆ ਵੀ ਬੱਚਿਆਂ ਨੂੰ ਵੀ ਥੋੜਾ ਜਿਹਾ ਸਿੱਖੀ ਦੀ ਪਨੀਰੀ ਜਿਹੜੀ ਵਧੇ ਸਾਡੇ ਇਹਨਾਂ ਨੂੰ ਸਿੱਖੀ ਪ੍ਰੇਰਿਤ ਕਰਨ ਦੀ ਲੋੜ ਹੈ ਸੋ ਇਤਿਹਾਸ ਤੋਂ ਤੇ ਗੁਰੂ ਸਾਹਿਬ ਜੀ ਦੇ ਵਿੱਚੋਂ ਗੁਰੂ ਸਾਹਿਬ ਜੀ ਦੇ ਕਿੰਨੇ ਅੰਗ ਨੇ ਕਿੰਨੇ ਭਗਤਾਂ ਸੰਤਾਂ ਦੀ ਬਾਣੀ ਸਾਰਾ ਬੱਚਿਆਂ ਨੂੰ ਸੁਵਾਲ ਪਾ ਕੇ ਇਸ਼ਾਰ ਕੀਤਾ ਸੀ